ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜੁਟ ਨਸ਼ਾ ਵਿਰੋਧ ਮਹਿੰਮ ਦੇ ਤਹਿਤ ਜਿਹੜੇ ਡਾਇਰੈਕਸ਼ਨਸ ਨੇ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਡਰੱਗ ਫਰੌਂਟ ਤੇ ਇੱਕ ਹੋਰ ਕਾਮਯਾਬੀ ਮਿਲੀ ਹੈ 1.5 ਕਿਲੋ ਹਿਰੋਇਨ ਬਰਾਮਦ ਕੀਤੀ ਗਈ ਹੈ ਤੇ ਨਾਲੇ ਦੋਸ਼ੀ ਤੋਂ ਇੱਕ ਪਿਸਤੌਲ ਵੀ ਬਰਾਮਦ ਕੀਤਾ ਗਿਆ ਇਹ ਦੋਸ਼ੀ ਅਜੇ ਕੁਮਾਰ ਹੈ ਜਿਹਨੂੰ ਸੀ ਡਿਵੀਜ਼ਨ ਦੀ ਸਾਡੇ ਐਸਐਚਓ ਰਾਜਵੰਤ ਕੌਰ ਤੇ ਉਹਨਾਂ ਦੀ ਟੀਮ ਨੇ ਗ੍ਰਿਫਤਾਰ ਕੀਤਾ ਸੁਪਰਵਾਈਜ਼ਨ ਪ੍ਰਵੇਸ਼ চোপੜਾ ਜੀ ਦੀ ਔਰ ਵਿਸ਼ਾਲ ਜੀ ਜੀ ਦੀ ਜਿਹੜੀ ਹੈਗੇ ਸਾਡੇ ਡੀਐਸਪੀ ਤੇ ਐਸਪੀ ਰੈਂਕ ਦੇ ਆਫੀਸਰਸ ਉਹਨਾਂ ਵੱਲੋਂ ਕੀਤੀ ਜਾ ਰਹੀ ਸੀ ਇਹ ਅਜੇ ਕੁਮਾਰ ਬੜਾ ਇੱਕ ਨੋਟੋਰੀਅਸ ਡਰੱਗ ਸਪਲਾਈਅਰ ਹੈ ਜਿਹੜਾ ਕਿ ਦੋ ਕੇਸ ਪਹਿਲਾਂ ਵੀ ਇਹਦੇ ਤੇ ਖਰਾਬ ਦਰਜ ਨੇ ਤੇ ਰੂਪੋਸ਼ ਹੋਇਆ ਸੀ ਜਦੋਂ ਦੀ ਇਹ ਮੁਹਿੰਮ ਚੱਲੀ ਹੋਈ ਹੈ ਸੋ ਇਹਨੂੰ ਬੜਾ ਅੱਛੀ ਤਰ੍ਹਾਂ ਪ੍ਰੋਫੈਸ਼ਨਲੀ ਵਰਕਆਊਟ ਕਰਕੇ ਗ੍ਰਿਫਤਾਰ ਹੋਇਆ ਹੈ ਔਰ ਜਿਹੜੀ ਇਹ ਰਿਕਵਰੀ ਹੈ ਇਹਦੇ ਵਿੱਚ ਬੜੀ ਫਰੈਸ਼ ਮਾਰਕਿੰਗਸ ਹੈਗੀਆਂ ਕਰਾਸ ਬਾਰਡਰ ਪਾਕਿਸਤਾਨ ਤੋਂ ਆਈਆਂ ਹੋਈਆਂ ਔਰ ਉਹਦੇ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਵੀ ਦੇਖ ਰਹੇ ਆ ਇਹਦੇ ਖਿਲਾਫ ਜਿਹੜੇ ਪਹਿਲੇ ਮੁਕਦਮੇ ਦਰਜ ਨੇ ਅਜੇ ਕੁਮਾਰ son of ਦਵਿੰਦਰ ਕੁਮਾਰ ਹੈਗਾ ਇਹ ਅਮਨ ਐਵੇਨਿਊ ਮਜੀਠਾ ਰੋਡ ਦਾ ਰਹਿਣ ਵਾਲਾ ਇਹਦੀ ਤਕਰੀਬਨ 29 ਸਾਲ ਉਮਰ ਹੈ ਇਹ ਇਹੀ ਕੰਮ ਕਰਦਾ ਡਰੱਗ ਦਾ 10ਵੀਂ ਪਾਸ ਹੈ ਤੇ ਇਹਦੇ ਜਿਹੜੇ ਬਾਰਡਰ ਦੇ ਲਿੰਕ ਨੇ ਉਹ ਵੀ ਸ ਕਾਫੀ ਸਾਹਮਣੇ ਆਏ ਨੇ ਉਹਨਾਂ ਤੇ ਵੀ ਪੁਲਿਸ ਵਰਕ ਆਊਟ ਕਰ ਰਹੀ ਹੈ ਕਿ ਕੌਣ ਇਹਨੂੰ ਕਨਸਾਈਨਮੈਂਟ ਕਿੱਥੇ ਦੇ ਕੇ ਗਿਆ ਸੀਗਾ ਇਸ ਤੋਂ ਇਲਾਵਾ ਜਿਹੜਾ ਕੱਲ 10 ਕਿਲੋ ਤੇ 248 ਗ੍ਰਾਮ ਹਿਰੋਇਨ ਬਰਾਮਦ ਹੋਈ ਸੀਗੀ ਸਾਡੇ ਸੀਆਈਏ ਸਟਾਫ ਵੱਲੋਂ ਕੀਤੀ ਗਈ ਸੀਗੀ ਉਹਦੇ ਵਿੱਚ 315000 ਡਰਗ ਮਨੀ ਅੱਜ ਹੋਰ ਰਿਕਵਰ ਹੋਈ ਹੈ ਸੋ ਦੋਨੋਂ ਕੇਸਾਂ ਦੀ ਅਸੀਂ ਬੜੀ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਅਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਇਧਾਂ ਚ ਹੋਰ ਵਿਵਸਥਾਰੀਆਂ ਤੇ ਹੋਰ ਲਿੰਕਜੇ ਸਾਹਮਣੇ ਆਉਣ